ਸਤਿ ਸ੍ਰੀ ਅਕਾਲ ਜੀ ਸਾਰਾ ਮੇਰਾ ਨਾਮ ਹਰਿੰਦਰ ਸਿੰਘ ਢਿੱਲੋਂ ਸੂਬਾ ਪ੍ਰਧਾਨ ਪੰਜਾਬ ਦੁੱਧ ਦੀ ਡੇਰੀ ਉਹਨਾਂ ਨੇਕਤਾ ਅੱਜ ਦੀ ਜੋ ਪ੍ਰੈਸ ਕਾਨਫਰੰਸ ਹੈ ਜਿਵੇਂ ਕਿ ਹੁਣ ਧਿਆਰਾਂ ਦਾ ਸੀਜ਼ਨ ਹੈ ਜੀ ਜੋ ਮੈਕਮਾਂਗਾ ਮੈਕਮੇ ਵੱਲੋਂ ਸੈਂਪਲਿੰਗ ਵਗੈਰਾ ਕੀਤੀ ਜਾਂਦੀ ਹੈ ਤਾਂ ਇਹ ਹੋਣੀ ਵੀ ਚਾਹੀਦੀ ਹੈ ਕਿਉਂਕਿ ਖਾਨ ਪੇੜਾਂ ਪੀਣ ਵਾਲੀਆਂ ਚੀਜ਼ਾਂ ਦਾ ਜਿਹੜਾ ਅਸੀਂ ਕੰਮ ਕਰਦੇ ਹਾਂ ਦੁੱਧ ਜਾਂ ਦੁੱਧ ਤੋਂ ਬਣੀਆਂ ਮਠਿਆਈਆਂ ਹੋਊਗਾ ਜਿਵੇਂ ਵੀ ਵਧੀਆ ਗੱਲ ਆ ਸੈਂਪਲਿੰਗ ਹੋਣੀ ਚਾਹੀਦੀ ਆ ਪਰ ਅੱਜ ਕੀ ਹੋਇਆ ਅਸੀਂ ਇੱਕ ਅਖਬਾਰ ਦੀ ਕਟਿੰਗ ਕਿਸੇ ਵਿਅਕਤੀ ਵੱਲੋਂ WhatsApp ਕੀਤੀ ਗਈ ਜਦੋਂ ਇਹ ਤੇ ਦੇਖਿਆ ਤਾਂ ਸਾਡੇ ਇਹ ਜਿਹੜੇ ਸਾਥੀ ਆ ਉਹ ਪੰਜਾਬ ਦੁੱਧ ਡੇਰੀ ਉਹਨੇ ਇੱਕ ਤਾਰੇ ਦਫ਼ਤਰ ਪਹੁੰਚੇ ਆ ਜਿਵੇਂ ਹੁਣ ਇਹ ਹੈਗੇ ਆ ਮਾਨ ਡੇਰੀ ਆ ਤੁਸੀਂ ਇਹਨਾਂ ਨੂੰ ਵੀ ਪੁੱਛ ਸਕਦੇ ਹੋ ਇਹਨਾਂ ਦਾ ਜਿਹੜਾ ਅਖਬਾਰ ਦੀ ਕਟਿੰਗ ਦੇ ਵਿੱਚ ਨਾਂ ਪਾਇਆ ਗਿਆ ਕਿ ਸੈਂਪਲਿੰਗ ਹੋਈ ਹੈ ਇੰਨੀ ਫੈਂਟ ਗ੍ਰੈਵਿਟੀ ਆਈ ਹੈ ਵੀ ਸੈਂਪਲ ਫੇਲ ਹੋਏ ਜਾਂ ਪਾਣੀ ਦੀ ਮਾਤਰਾ ਪਾਈ ਗਈ ਪਰ ਇਹਨਾਂ ਦਾ ਕਹਿਣਾ ਇਹ ਆ ਵੀ ਸੈਂਪਲਿੰਗ ਸਾਡੀ ਹੋਈ ਨਹੀਂ ਗਈ ਇਹ ਪਾਪਾ ਕੁਤ ਡੇਰੀ ਤੋਂ ਆਏ ਇਨਾਂ ਦੀ ਵੀ ਡਿਸੈਪਲਿੰਗ ਹੋਈ ਤਾਂ ਸੋ ਮੈਂ ਕਪਾਲ ਡੇਰੀ ਦਾ ਓਨਰ ਆ ਆਪਣਾ ਵੀ ਨਾਮ ਪਾਇਆ ਗਿਆ ਪਰ ਸੈਂਪਲਿੰਗ ਸਾਡੀ ਕੋਈ ਨਹੀਂ ਹੋਈਗੀ ਇਹ ਮੁਕੇਸ਼ ਡੇਰੀ ਤੋਂ ਆ ਇਹਨਾਂ ਨੂੰ ਵੀ ਪੁੱਛ ਸਕਦੇ ਆ ਇਹਨਾਂ ਦੀ ਵੀ ਨਹੀਂ ਹੋਈਗੀ ਇਹ ਪੂਰੀ ਡੇਰੀ ਤੋਂ ਤੇ ਬਾਬਾ ਫਰੀ ਡੇਰੀ ਤੋਂ ਜਿਨਿਕੇ ਜਿਹੜੀਆਂ ਇਹਨਾਂ ਦਾ ਡੇਰੀਆਂ ਦਾ ਨਾਮ ਲਿਖ ਕੇ ਅਖਬਾਰ ਦੇ ਵਿੱਚ ਇਹ ਦਿੱਤਾ ਗਿਆ ਵੀ ਇਹਨਾਂ ਡੇਰੀਆਂ ਤੋਂ ਸੈਂਪਲਿੰਗ ਹੋਈ ਹੈ ਤੇ ਇਹਦੇ ਚ ਜਿਹੜੇ ਹੈਗੇ ਪੋਸ਼ਟਿਕ ਤੱਤ ਆ ਵੀ ਦੁੱਧ ਦੇ ਵਿੱਚ ਉਹ ਘੱਟ ਪਾਏ ਗਏ ਵੀ ਫੈਂਟ ਘੱਟ ਹੈ ਵੀ ਜਾਂ ਪਾਣੀ ਦੀ ਮਾਤਰਾ ਪਾਈ ਗਈ ਹੈ ਨਾ ਲੇਖ ਕੇ ਆਪਾਂ ਕਹਿ ਲਈਏ ਵੀ ਕੋਈ 50 ਸਾਲਾਂ ਤੋਂ ਕੰਮ ਕਰਦਾ ਹੈ ਕੋਈ 30 ਸਾਲਾਂ ਤੋਂ ਕਰਦਾ ਹੈ ਕੋਈ 20 ਸਾਲਾਂ ਤੋਂ ਉਹ ਕਹਿੰਦਾ ਪਿਤਾ ਪੁਰਖੀ ਧੰਦਾ ਹੈਗਾ ਤਾਂ ਉਹ ਕਿਤਨਾ ਕਿਤੇ ਇਹਨਾਂ ਦੇ ਮਨ ਨੂੰ ਇਹ ਠੇਸ ਪਹੁੰਚੀ ਵੀ ਜਿਹੜਾ ਹੈਗਾ ਇੰਨੇ ਚਿਰ ਤਾਂ ਸਾਡਾ ਨਾਮ ਬਣਾਇਆ ਇੱਕ ਸਕਿੰਟ ਦੇ ਵਿੱਚ ਆਪਾਂ ਕਹਿ ਲਈਏ ਖਬਰ ਲਾ ਕੇ ਵੀ ਕਿਸ ਤਰ੍ਹਾਂ ਕਿਤੇ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇਹਨਾਂ ਦਾ ਜਿਹੜਾ ਰਜਗਾਰ ਹੈ ਇਹਨੂੰ ਆਪਾਂ ਕਹਿ ਲਈਏ ਵੀ ਬੁਰੀ ਤਰ੍ਹਾਂ ਜਿਹੜਾ ਹੈਗਾ ਉਹ ਠੱਕਾ ਲੱਗਿਆਗਾ ਉਧਰੋਂ ਦਾ ਧਿਆਰਾਂ ਦਾ ਸੀਜ਼ਨ ਹੈ ਜਿਹੜੇ ਗਾਕੀ ਹੈ ਉਹ ਸਵਾਲ ਕਰਦੇ ਆ ਵੀ ਐਂ ਕਰਕੇ ਥੋੜੀ ਖਬਰ ਲੱਗੀ ਹੈ ਦੁੱਧ ਵਿੱਚ ਪਾਣੀ ਆਇਆ ਸੋ ਮਨਛਾ ਕੀ ਲੱਗਦੀ ਹੈ ਇਹਦੇ ਪਿੱਛੇ ਨਹੀਂ ਮਨਛਾ ਤਾਂ ਹੁਣ ਆ ਦੇਖੋ ਜੀ ਇਹ ਤਾਂ ਜਾਂਦਾ ਜਿ ਜਿਨੇ ਖਬਰ ਲਾਈ ਹੈ ਜਿਵੇਂ ਕਿ ਅਸੀਂ ਇਹ ਪਤਾ ਕਰ ਰਹੇ ਆਂ ਵੀ ਕਿਹੜੇ ਮੰਨ ਲਓ ਪੱਤਰਕਾਰ ਵੱਲੋਂ ਲਾਈ ਗਿਆ ਕਿਉਂਕਿ ਅਸੀਂ ਬਹੁਤ ਆਸ ਉਮੀਦ ਕਰਦੇ ਆਂ ਛੋਟੇ ਤੋਂ ਮੰਨ ਲਓ ਜਿਹੜਾ মিডিਆ ਹੈਗਾ ਉਹ ਲੋਕਤੰਤਰ ਦਾ ਚੌਥਾ ਥੰਮਾ ਤੁਸੀਂ ਜਿਹੜਾ ਲੋਕ ਹਿੱਤ ਦੀ ਆਵਾਜ਼ ਆ ਉਹ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣੀ ਹੁੰਦੀ ਆ ਔਰ ਸਮੇ ਸਮੇਂ ਸਰ ਤੁਸੀਂ ਪਹੁੰਚਦੇ ਵੀ ਆ ਸਾਡੇ ਕੋਲੋਂ ਤੇ ਕੋਲੇ ਤੇ ਜੋ ਕੋਈ ਸਾਡੀ ਜਥੇਬੰਦੀ ਦੀ ਮੰਗ ਹੁੰਦੀ ਆ ਆਵਾਜ਼ ਆ ਜਿਹੜੀ ਉਹ ਸਾਡੀ ਬਲੰਦ ਕਰਦੇ ਉਹ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਆ ਪਰ ਜਿਹੜਾ ਕਿਤੇ ਨਾ ਕਿਤੇ ਅਖਬਾਰ ਦੇ ਵਿੱਚ ਇਹ ਖਬਰ ਲੱਗੀ ਆ ਇਹ ਇੱਕ ਮੰਦਭਾਗੀ ਆ ਕਿਉਂਕਿ ਪਹਿਲੇ ਹੀ ਜਿਹੜੇ ਰਜਗਾਰ ਆ ਉਹ ਹੈ ਨਹੀਂ ਕਿ ਮੰਨ ਲਓ ਵੀ ਲੋਕ ਆਪ ਦਾ ਰਜਗਾਰ ਲੋਕਾਂ ਨੇ ਆਪ ਖੜਾ ਕਰਿਆ ਨੋਕਰੀਆਂ ਜਿਹੜੀਆਂ ਉਹ ਮਿਲਦੀਆਂ ਨਹੀਂ ਗਾ ਪਰ ਇਸ ਤਰ੍ਹਾਂ ਦੀਆਂ ਝੂਠੀਆਂ ਖਬਰਾਂ ਲਾ ਕੇ ਜੇਕਰ ਕੋਈ ਅਸਲੀਅਤ ਹੋਵੇ ਫਿਰ ਹੋਰ ਗੱਲ ਆ ਤੁਹਾਨੂੰ ਤੁਹਾਨੂੰ ਲੱਗਦਾ ਨਹੀਂ ਹੈ ਕਿ ਨਾ ਪਾ ਕੇ ਕਿਤੇ ਨਾ ਕਿਤੇ ਖਾਨਾ ਪੂਰਤੀ ਕੀਤੀ ਗਈ ਹੈ ਵੀ ਕਾਗਜ਼ਾਂ ਜੀ ਆਪਾਂ ਦਿਖਾ ਦੋ ਵੀ ਚੈਕਿੰਗ ਹੋਈ ਹੈ ਨੇ ਕਾਗਜ਼ਾਂ 'ਚ ਇਹ ਤਾਂ ਹੁਣ ਜਾਂ ਤਾਂ ਉਹ ਬੰਦਾ ਦੱਸੂਗਾ ਜਿਵੇਂ ਕਿ ਅਸੀਂ ਨਾਮ ਵਗੈਰਾ ਵੀ ਪਤਾ ਕਰ ਰਹੇ ਆ ਤਾਂ ਸਾਡਾ ਤਾਂ মিডিਆ ਨੂੰ ਬੁਲਾਉਣ ਦਾ ਇਹੀ ਮਤਲਬ ਹੈ ਵੀ ਸਾਨੂੰ ਇਹ ਸਪਸ਼ਟ ਕੀਤਾ ਜਾਵੇ ਵੀ ਇਸ ਤਰ੍ਹਾਂ ਦੀ ਜਿਹੜੀ ਘਰਾਉਣੀ ਹਰਕਤ ਹੈ ਜਿਹੜੇ ਅਖਬਾਰ ਨੇ ਲਾਈ ਹੈ ਖਬਰ ਵੀ ਉਹਨੂੰ ਕਿਹਨੇ ਖਬਰ ਦਿੱਤੀ ਕਿੱਥੋਂ ਰਿਪੋਰਟ ਆਈ ਉਹ ਰਿਪੋਰਟ ਜਨਤਕ ਕੀਤੀ ਜਾਵੇ ਜਾਂ ਸਾਡਾ ਜਿਵੇਂ ਦਫ਼ਤਰ ਆ ਬੀਬੀ ਵਾਲੇ ਚੌਂਕ ਦੇ ਵਿੱਚ ਕਮਲਾ ਨੇਰੂ ਕਲੋਨੀ ਦੇ ਵਿੱਚ ਪੰਜਾਬ ਦੂਤੀ ਦੇਦੀ ਉਹਨਾਂ ਨੇ ਇੱਕ ਤਾਂ ਦਫ਼ਤਰ ਆ ਮੈਂ ਸੂਬਾ ਪ੍ਰਧਾਨ ਆ ਮਿਲ ਕੇ ਜਿਹੜਾ ਹੈਗਾ ਸਾਨੂੰ ਇਹ ਸਪਸ਼ਟ ਕੀਤਾ ਜਾਵੇ ਤੁਸੀਂ ਮੈਂ ਸਾਨੂੰ ਬੇਨਤੀ ਕਰਦਾਗਾ ਜਿਵੇਂ ਆਪਣੇ ਸਹਾਇਕ ਫੂਡ ਕਮਿਸ਼ਨਰ ਅਮਰਤਪਾਲ ਛੋਟੀ ਜਾਂ ਮਾਨਜੋਗ ਆਪਣੇ ਉਚਾਰ ਇਨਸਪੈਕਟਰ ਵੀ ਹੈ ਉਹਨਾਂ ਨੂੰ ਮਿਲ ਕੇ ਵੀ ਉਹਨਾਂ ਤੋਂ ਇਹ ਜ਼ਰੂਰ ਜਿਹੜਾ ਹੈਗਾ ਪਤਾ ਕੀਤਾ ਜਾਵੇ ਵੀ ਕੀ ਆਹ ਜਿਹੜੀ ਅਖਬਾਰ ਦੇ ਵਿੱਚ ਖਬਰ ਲੱਗੀ ਹੈ ਕੋਈ ਇਹ ਸੈਂਪਲਿੰਗ ਇਸ ਤਰ੍ਹਾਂ ਦੀ ਹੋਈ ਹੈ ਕੋਈ ਰਿਪੋਰਟ ਇਸ ਤਰ੍ਹਾਂ ਦੀ ਆਈ ਹੈ ਕਿਉਂਕਿ ਇਹਨਾਂ ਨੂੰ ਨਾ ਕੋਈ ਨੋਟਿਸ ਆਇਆ ਨਾ ਕੋਈ ਮੈਕਮੇ ਵੱਲੋਂ ਨਾ ਹੀ ਕੋਈ ਇਹਨਾਂ ਦੇ ਸੈਂਪਲ ਲੈਣ ਆਇਆ ਨਾ ਇਹਨਾਂ ਦੇ ਕਿਤੇ ਕੋਈ ਸਾਈਨ ਹੋਏ ਆ ਤਾਂ ਫਿਰ ਇਹ ਖਬਰ ਕਿਵੇਂ ਲੱਗ ਗਈ ਸੋ ਇਹ ਚਿੰਤਾ ਦਾ ਵਿਸ਼ਾ ਹੈਗਾ ਬਹੁਤ ਹੀ ਮੰਦਪਾਗੀ ਗੱਲ ਆ ਤਾਂ ਸਾਰੇ ਇਹ ਸਾਥੀ ਆ ਜਿਹੜੇ ਜਥੇਬੰਦੀ ਦੇ ਵਿੱਚ ਪਹੁੰਚੇ ਸੀ ਮੈਂ ਇਹਨਾਂ ਦਾ ਆਗੂ ਹੋਣ ਦੇ ਨਾਤੇ ਇਹ ਜ਼ਰੂਰੀ ਸਮਝਿਆ ਕਿ ਆਪਾਂ ਜਿਹੜੀ ਹੈਗੀ ਆਵਾਜ਼ ਆ ਉਹ ਆਪਦੀ ਬੁਲੰਦ ਕਰਕੇ ਸੋ ਮੇਰੀ ਬੇਨਤੀ ਹੈ ਜਿਹੜੇ ਅਖਬਾਰ ਵੱਲੋਂ ਇਹ ਘਣਾਉਣੀ ਹਰਕਤ ਕੀਤੀ ਗਈ ਆ ਕੀਦੇ ਕਹਿੰਦੇ ਕੀਤੀ ਗਈ ਆ ਕਿਉਂ ਕੀਤੀ ਗਈ ਆ ਉਹ ਜ਼ਰੂਰ ਸਪਸ਼ਟ ਕੀਤਾ ਜਾਵੇ ਨਹੀਂ ਜਿਹੜੀ ਕੋਈ ਅਗਲੀ ਕਾਰਵਾਈ ਆ ਅਸੀਂ ਆਪਦਾ ਸੂਬੇ ਦੀ ਮੀਟਿੰਗ ਬੁਲਾ ਕੇ ਵੀ ਉਸ ਹਸਾਬ ਨਾਲ ਅੱਗੇ ਬਤਾਂਗੇ ਠੀਕ ਹੈ ਥੈਂਕ ਯੂ